कल तक साइड द्वारा सुखबीर सिंह बादल को आज आ, सजा लगाई गई है उसको किस तरीके से देखें सुखबीर बादल ने जो आज जड़े अपने गुनाह कबूले ने इने सिख कौम नु और पंथ नु कलंकित कर दता जो एलिगेशन नहीं जो assi कहंदे रहे सी ते गुरु साहब दी बेइज्जतीयां करण च अकाली दल दा, दा पूरा हाथ है और ए कहंदे सी कि के एदे कोल फखरे कौम दा खतरा वापस ले आ जे ਗਦਾਰੇ ਕੌਮ ਦੇ ਨੂੰ ਖਤਾਬ ਦਿੱਤਾ ਜਾਵੇ ਬਹੁਤ ساری ਚੀਜ਼ਾਂ ਤੇ ਅੱਜ ਕੱਲ੍ਹ ਤੱਕ ਸਾਹਿਬ ਨੇ ਉਹਨਾਂ ਨੂੰ ਠੀਕ ਠੀਕ ਮੰਨਿਆ ਔਰ ਫਖਰੇ ਕੌਮ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ ਖਤਾਬ ਵਾਪਸ ਲੈਣਾ ਇਹ ਸੁਖਵੀਰ ਬਾਦਲ ਦੀ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬਾਪ ਨੂੰ ਪੁਰਾਣੀ ਤੇ ਫਖਰੇ ਕੌਮ ਦਾ ਕਿ ਇਹ ਫਖਰ ਕਰਦੇ ਕਿ ਸਾਡਾ ਡੀ ਡਰੈਪ ਉਹੀ ਅਕਾਲ ਚੁਕਸਬ ਤੋਂ ਉਹ ਵਾਪਸ ਲਿਆ ਜਾਏ ਤਾਂ ਮੇਰਾ ਖਿਆਲ ਹੈ ਕਿ ਮੌਤ ਤੋਂ ਬਾਅਦ ਖਤਾਬ ਦਿੱਤੇ ਜਾਂਦੇ ਨਹੀਂ ਇਹ ਪਹਿਲੀ ਵਾਰ ਹੋਇਆ ਕਿ ਖਤਾਬ ਵਾਪਸ ਲਿਆ ਕਿ ਇਹਨਾਂ ਨੇ ਖੌਂਦੇ ਨਾਲ ਗਦਾਰੀ ਕੀਤੀ ਔਰ ਗੁਰੂ ਸਾਹਿਬ ਦੀ ਬੇਦਬੀ ਚ ਇਹਨਾਂ ਦਾ ਆਪਤ ਸੀ ਦੇਖੋ ਜਿਹੜਾ ਕਹਣਾ ਬੇਦਬੀਆਂ ਬਾਰੇ ਉਹਦੇ ਚ ਇਹਨਾਂ ਦਾ ਪਹਿਲੇ ਦਿਨ ਤੋਂ ਮੈਂ ਕਹਿੰਦਾ ਰਿਹਾ ਸੀ ਕਿ ਇਹਨਾਂ ਦਾ ਹੱਥ ਹੈ ਪਹਿਲੇ ਦਿਨ ਤੋਂ ਕਹਿੰਦੇ ਰਹੇ ਕਿ ਬੇਦਬੀਆਂ ਕਰਾਉਣ ਤੋਂ ਸੁਖਵੀਰ ਬਾਦਲ ਦੀ ਭੂਮਿਕਾ ਹੈ ਕੀ ਕਹਿੰਦੇ ਰਹੇ ਕਿ ਇਹਨਾਂ ਨੇ ਉਹਦੇ ਸਾਥ ਜਿਹੜਾ ਸਾਥ ਆ ਉਹਦੇ ਅਗੇਂਸਟ ਕੋਈ ਕਾਰਵਾਈ ਨਹੀਂ ਕੀਤੀ ਇਥੋਂ ਤੱਕ ਅੱਜ ਮੈਂ ਜਿਹੜੇ ਜਦੋਂ ਇਹ ਚਾਰੇ ਸੀ ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਡਾਕਟਰ ਦਰਜੀਤ ਜੀ ਮੈਂ ਅੱਜ ਵੀ ਝੂਠ ਬੋਲ ਰਿਹਾ ਸੀ ਕਿ ਉੱਥੇ ਇਹ ਕਹਿ ਰਿਹਾ ਸੀ ਕਿ ਜਿਹੜਾ ਕੋਈ ਥੋੜਾ ਦਿੱਲੀ ਦਾ ਜਨੇ ਕੁਰਾਨ ਸ਼ਰੀਫ ਦੀ ਬਦਬੀਚ ਜਿਹਨੂੰ ਸਜ਼ਾ ਹੋਈ ਆ ਉਹ ਕਹਿ ਰਿਹਾ ਸੀ ਕਿ ਇਹਨੇ ਭਗਵੰਤ ਮਾਨ ਨੇ ਜਦ ਭਗਵੰਤ ਮਾਨ ਆਪਣੇ ਕੇ ਸਿੰਘ ਲਿਖਦਾ ਹੀ ਨਹੀਂ ਉਹ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਉਹ ਤੇ ਆਪਣੇ ਅੱਗੇ ਲਿਖਦਾ ਹੀ ਨਹੀਂ ਭਗਵੰਤ ਸਿੰਘ ਮਾਨ ਉਹਨੇ ਅੱਜ ਤੱਕ ਨਹੀਂ ਲਿਖਿਆ ਉਹ ਭਗਵੰਤ ਮਾਨ ਲਿਖਦਾ ਤੇ ਅਸੀਂ ਉਹਦੇ ਤੇ ਕਹਿ ਰਹੇ ਹਾਂ ਤੇ ਪਰ ਮੈਂ ਕਹਿੰਦਾ ਡਾਕਟਰ ਸਾਹਿਬ 2011 ਚ ਤੁਹਾਡੀ ਗੌਰਮ ਨੇ ਤੁਸੀਂ ਉਸ ਟਾਈਮ ਐਮਐਲਏ ਸੀ ਮੈਂ ਵੀ ਐਮਐਲਏ ਸੀ ਮੈਂ ਆਪੋਜੀਸ਼ਨ ਦਾ ਐਮਐਲਏ ਸੀ ਤੇ ਉਹਦੇ ਬਾਅਦ ਮੈਂ ਪੜ੍ਹਿਆ ਮੈਂ 12 ਚ ਪੜ੍ਹਿਆ 11 ਚ ਇਹਨਾਂ ਨੇ ਇਹ ਸਹੀ ਸੌਦਾ ਸਾਥ ਨੂੰ ਇਹਦਾ ਜੋ ਲਾਣ ਪੇਸ਼ ਕੀਤਾ ਕਿ ਇਹਦੇ ਤੇ ਕੋਈ ਕੇਸ ਨਹੀਂ ਬਣਦੀ ਔਰ ਇਸ ਦਾ ਜਿਹੜੇ ਜਿਹੜੀ ਹੈ ਐਫ ਆਈ ਆਰ ਕੈਨਸਲੇਸ਼ਨ ਦੀ ਰਿਪੋਰਟ ਅੱਗੇ ਪਾਤੀ ਉਹਦੇ ਤੇ ਵੀ ਇਹਦੇ ਤੇ ਸੋ ਮੋਟਰ ਕਾਲਤਖ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਲੈਣਾ ਚਾਹੀਦਾ ਔਰ ਨਾਲ ਹੀ ਜਿਹੜਾ ਉਸ ਟਾਈਮ ਦੇ ਗਿਆਨੀ ਗੁਰਬਜਨ ਸਿੰਘ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਹਾਨੂੰ ਵੀ ਅਸੀਂ ਅਲੱਗ ਭਲਾ ਕੇ ਸਜਾ ਸੁਣਾਵਾਂਗੇ ਦੂਸਰੀ ਚੀਜ਼ ਇਹ ਕਹਿਣਾ ਕਾਲਤਖ ਸਾਹਿਬ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਵਿੱਚ ਕਿ ਜਥੇਦਾਰ ਸਿੰਘ ਸਾਹਿਬਾਨ ਨੂੰ ਪ੍ਰਕਾਸ਼ ਬਾਦਲ ਤੇ ਸੁਖੀਰ ਬਾਦਲ ਨੇ ਆਪਣੇ ਕਰ ਬਲਾ ਉਹਨੇ ਕਬੂਲ ਕੀਤਾ ਕੋ ਉਦੇ ਬਾਅਦ ਇਹ ਕਹਿ ਕੇ ਤੁਸੀਂ ਸਜਾ ਜਿਹੜੀ ਆ ਉਹਨੂੰ ਮਾਫੀ ਦਵਾਈ ਅਕਾਲ ਤੱਕ ਸਾਫ ਇਹ ਵੀ ਉਹਨੇ ਕਬੂਲ ਕੀਤਾ। ਉਹਦੇ ਬਾਅਦ ਇਹ ਵੀ ਕਹਿ ਕੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਉਸ ਵੇਲੇ ਪੈਸੇ ਇਹਨੇ ਲਾ ਕੇ ਉਹਨੂੰ ਜਸਟੀਫਾਈ ਕਰ ਲਈ ਤੁਸੀਂ ਲੋਕਾਂ ਦੇ ਵਿੱਚ ਪੈਸੇ ਲੈ ਉਹ ਵੀ ਉਹਨੇ ਕਬੂਲ ਇਹ ਗੁਨਾਹ ਕਬੂਲ ਕੀਤਾ। ਇਹਨੇ ਗੁਨਾਹ ਕਰਨ ਵਾਲਾ ਬੰਦਾ ਕਿਸ ਮੂੰਹ ਦੇ ਨਾਲ ਸਿੱਖ ਕੌਮ ਦੇ ਕੋਲ ਜਾਏਗਾ ਕਿ ਅਸੀਂ ਜਿਹੜੀ ਆ ਇਹ ਅਸੀਂ ਗੁਣਾ ਕੀਤੇ ਤੇ ਫਿਰ ਵੀ ਸਾਨੂੰ ਇਹ ਅਸੀਂ ਸਿੱਖ ਕੌਮ ਦੇ ਨੁਮਾਇੰਦੇ ਆ ਉਹਦੇ ਵਿੱਚ ਨਾਲ ਹੀ ਜਿਹੜੇ 21 ਬੰਦੇ ਇਹੋ ਦੀ ਕੈਬਨਟ ਦੇ ਉਹਨਾਂ ਨੂੰ ਉਹਨਾਂ ਨੇ ਬੁਲਾ ਕੇ ਸੱਜ ਲਾਈ ਤੇ ਉਹਨਾਂ ਨੂੰ ਕਿਹਾ ਕਿ ਗੱਲ ਚ ਪੱਟੀਆਂ ਪਾ ਕੇ ਉਥੇ ਸੇਵਾ ਕਰੋ ਟਾਇਲਟ ਸਾਫ ਕਰੋ ਇਹ ਮੇਰੇ ਖੜਕੇ ਸਿੱਖ ਕੌਮ ਲਈ ਆਜ ਇੱਕ ਕਲੰਕਤ ਦੇਣ ਸੀ ਕਿ ਜਿਹਨੂੰ ਸਿੱਖ ਨੁਮਾਇੰਦਾ ਰਾਜਨੀਤਿਕ ਪਾਰਟੀ ਯਾਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਜਿਹੜੀ ਸ਼ੁਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਸੰਸਥਾ ਔਰ ਸ਼੍ਰੋਮਣੀ ਅਕਾਲੀ ਦਲ ਸਾਡੀ ਔਰ ਰਾਜਨੀਤਿਕ ਜਿਹੜੀ ਆ ਇਹ ਪਾਰਟੀ ਆ ਉਸ ਰਾਜਨੀਤਿਕ ਪਾਰਟੀ ਨੇ ਸਿੱਖ ਇਤਿਹਾਸ ਨੂੰ ਕਲੰਕਿਤ ਕਰਨ ਚ ਕੋਈ ਕਸਰ ਨਹੀਂ ਛੱਡੀ ਔਰ ਜਿੱਥੇ ਵਲਟੋਏ ਵਰਗਨ ਇੰਦੀ ਪੱਦੀ ਸ਼ਬਦਾਵਲੀ ਜਿਹੜੀ ਕੀਤੀ ਸੀ ਉਹਨਾਂ ਦੇ ਕਿਰਦਾਰ ਤੇ ਵੀ ਜ਼ਰੂਰ ਇਹਨਾਂ ਨੂੰ ਚੈੱਕ ਲਾਉਣਾ ਚਾਹੀਦਾ ਹੈ। ਕਿਹ ਲੱਗਦਾ ਹੈ ਕਿ ਸਰ ਜਿਸ ਤਰੀਕੇ ਸੇ ਅੱਜ ਅਕਾਲੀ ਦਲ ਕੋ ਉਸ ਦਿਨ ਅਕਾਲ ਤੱਕ ਸਾਇਨ ਮੇ ਸਜਾ ਲਗਾਈ ਗਈ ਹੈ। सुखबीर सिंह बादल को क्या आप लगता है कि उन्होंने एक बात हो रही है कि अब एक मेंबरशिप ड्राइव जो है वो अकाली दल के लिए चलाई जाए क्या लगता है कि इससे अकाली दल मजबूत होगा नहीं देखिए जी अकाल तख्त साहब ने मेरा ख्याल के उनका ऑर्डर नहीं आना चाहिए जो क्योंकि एक पोलिटिकल पार्टी जो जिसके ऊपर ये कलंक लग गया है कि इन्होंने सिख पंथ को ख़त्म करने के लिए सिखी को ख़त्म करने के लिए और जिसके अगेंस्ट जिसने गुरु गुरु साहब की वेद की हो उस साथ को माफ़ी देने में जिनका पूरा रोल हो उनके ऊपर ये मेरे ख्याल है कि अकाल साहब को ये अपना दोबारा फैसला देखना चाहिए कि मेरे को नहीं लगता कि ये ठीक रहा कि आप ड्राइव चलाओ और उसकी रिपोर्ट हमें करो कल तक साहब को सुप्रीम रहना चाहिए और हर आदमी का कल तक साहब सत्कार करता है वो सत्कार बरकरार रहना चाहिए आ, क्या सर लगता है कि जिस तरीके से आज प्रकाश सिंह बादल से फकरे को वापस लिया गया है ਤੋ ਤੁਹਾਨੂੰ ਮੈਂ ਆਪਕੋ ਬੋਲ ਦਿਆ ਕਿ ਹਮਨੇ ਕਹਾ ਥਾ ਮੇਰੇ ਖਿਆਲ ਅਸੀਂ ਇਹ ਕਿਹਾ ਸੀ ਪਹਿਲਾਂ ਕਿ ਇਹ ਫਖਰੇ ਕੌਮ ਨੇ ਇਹ ਗਦਾਰੇ ਕੌਮ ਨੇ ਤੇ ਅੱਜ ਉਹ ਜਿਹੜਾ ਕਲਸਿਕ ਸਾਹਿਬ ਨੇ ਉਹਨੂੰ ਉਹਨੂੰ ਮੋਰ ਲਾ ਦਿੱਤੀ ਹੈ ਵਾਕਿਆ ਪ੍ਰਕਾਸ਼ ਸਿੰਘ ਬਾਦਲ ਮਰ ਤੋਂ ਬਾਅਦ ਵੀ ਉਹ ਚੈਣ ਨਹੀਂ ਉਹਨਾਂ ਦੀ ਆਤਮਾ ਚੈਣ ਨਹੀਂ ਲੈ ਸਕੀ ਜੀ ਔਰ ਨਾਲ ਹੀ ਨਾਲ ਬੀਬੀ ਹਰਸਿਮਰਤ ਬਾਦਲ ਨੇ ਕਿਹਾ ਸੀ ਕਿ ਜਿਨਾਂ ਨੇ ਬਦੀ ਵਿੱਚ ਜਿਨ੍ਹਾਂ ਦਾ ਹੱਥ ਹੋਏ ਬੀਬੀ ਅੱਜ ਤੇਰੇ ਪਤੀ ਨੇ ਉਹਦੇ ਤੇ ਮੋਰ ਲਾ ਦਿੱਤੀ ਆ ਕਿ ਬਦਵੀ ਕਰਾਉਣ ਤੇ ਸਾਡਾ ਹੱਥ ਸੀ ਔਰ ਜੋ ਕਲ ਸਾਬ ਨੇ ਸਜਾ ਸੁਣਾਈ ਹੈ ਉਹ ਠੀਕ ਸੁਣਾਈ ਹੈ